ਇਹ ਝੋਨੇ ਦੀ ਸਿੱਧੀ ਬਿਜਾਈ ਵਾਲੀ ਮਸ਼ੀਨ ਹੈ, ਡੀ ਐਸ ਆਰ ਬੋਲ ਦਿੰਦੇ ਨੇ ਇਹ।
ਠੀਕ ਆ, ਜਾਣੀ ਕਿ ਹੁਣ ਸੀਜ਼ਨ ਆ ਗਿਆ ਇਹਦਾ ਤੇ
ਹਾਂਜੀ, ਖਾਸੀਅਤ ਇਹ ਹੈ, ਇਹ ਨਾ ਜਿਹੜੇ ਝੋਨੇ ਦੇ ਜਿਹੜੇ ਦਾਣੇ ਆ, ਇਹ ਚੁੰਡੀਆਂ ਨਾਲ ਆਉਂਦੇ ਆ
ਜਿਵੇਂ ਆਪਾਂ ਆਮ ਬੰਦਾ ਹੱਥ ਨਾਲ ਲਾਉਂਦਾ ਉਵੇਂ ਚੁੰਡੀ ਦੇ।
ਜੀ। ਚੁੰਡੀ ਦੇ
ਠੀਕ ਆ,
ਸਟੈਪ ਬਾਈ ਸਟੈਪ ਲਾਉਂਦੀ ਹੈ ਵੀਰੇ,
ਸਟੈਪ ਬਾਈ ਜਿੱਥੇ ਤੁਹਾਨੂੰ ਫਿੱਟ
ਠੀਕ ਆ।
ਜਿੰਨੇ ਤੇ ਮਰਜ਼ੀ ਆਪਾਂ
ਕਰ।
ਜਿੰਨੀ ਵਿੱਥ ਤੇ ਲਾਉਣਾ ਵੀ ਓਨੀ ਵਿੱਥ ਤੇ ਉੱਗੂਗਾ।
ਹਾਂ ਹਾਂ, ਇਹ ਗੇਅਰ ਹੈ, ਇਸ ਤਰ੍ਹਾਂ ਜਦੋਂ ਇਹ ਚੱਲਦਾ, ਇਸ ਤਰ੍ਹਾਂ ਇਹ ਇਦਾਂ ਮਾਰਦੀ ਹੈ, ਇਸ ਤਰ੍ਹਾਂ ਇਹ ਚੋਬਿਆਂ ਨਾਲ।
ਠੀਕ ਠੀਕ ਆ, ਠੀਕ ਆ, ਸਟੈਪ ਬਾਈ ਸਟੈਪ।
ਹਾਂ, ਜਾਣੀ ਕਿ
ਚੋਬੇ ਲਾਉਂਦੀ ਹੈ ਵੀਰੇ ਗੱਠ ਕਿੱਟ ਦੇ,
ਠੀਕ ਆ,
ਚੁੰਡੀਆਂ ਨਾਲ
ਐ ਨਹੀਂ ਕਿ ਵੀ ਨਾਲ ਦੀ ਨਾਲ ਖੰਡਾਈ ਜਾਂਦੀ ਹੈ, ਸਟੈਪ ਬਾਈ ਸਟੈਪ ਲਾਉਂਦੀ ਹੈ।
ਠੀਕ ਆ, ਠੀਕ ਆ। ਚੋਬੇ ਲਾਉਂਦੀ ਆ, ਬਸ ਠੀਕ ਆ।
ਵੀ ਲਾਉਂਦੀ ਹੈ। ਹਾਂ
ਇਹਦੀ
ਲੋਨ ਪਾਸ ਆ ਬਈ, ਫੁੱਲ ਲੋਨ ਪਾਸ।
ਲੋਨ ਵੀ ਹੋ ਜੂਗਾ ਇਹ ਤੇ।
ਹਾਂ, ਨੱਬੇ ਪਰਸੈਂਟ ਲੋਨ ਹੋ ਜਾਂਦਾ ਇਹ ਤੇ ਛੇ ਪਰਸੈਂਟ ਵਾਲਾ ਉਸ
ਹਾਂ, ਫੁੱਲ ਲੋਨ ਹੋ ਗਿਆ।
ਠੀਕ ਆ,
ਸਕੀਮ ਚ ਆਉਂਦੇ ਆ ਸਾਰੇ ਇੰਪਲੀਮੈਂਟ ਆਪਣੇ ਵੀਰਬਲ ਦੇ, ਜਿਵੇਂ ਡੀ ਐਸ ਆਰ ਹੋ ਗਈ, ਪਿੱਛੇ ਸੁਪਰ ਸੁਪਰ ਸੀਡਰ ਹੋ ਗਿਆ ਤੇ ਰੋਟਾਵੇਟਰ ਹੋ ਗਿਆ, ਕੰਪਿਊਟਰ ਕਰਾਹਾ ਹੋ ਗਿਆ, ਕੋਈ ਵੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਅੱਛਾ, ਵਾਈਬ੍ਰੇਸ਼ਨ ਫ੍ਰੀ।
ਵਾਈਬ੍ਰੇਸ਼ਨ ਨਹੀਂ ਕਰਦਾ।
ਵਾਈਬ੍ਰੇਸ਼ਨ ਜ਼ੀਰੋ ਹੈ ਵੀਰੇ ਇਹਦੀ,
ਠੀਕ ਹੈ, ਯਾਨੀ ਕਿ ਇਹ ਨਹੀਂ ਟਰੈਕਟਰ ਦੇ ਮਗਰਾੜਾਂ ਨੂੰ ਝਟਕਾ ਨਹੀਂ ਦਿੰਦਾ, ਕੰਬਦੇ ਨਹੀਂ ਮਗਰਾੜ।
ਬਿਲਕੁਲ ਨਹੀਂ ਕੰਮ ਵੀਰੇ ਬਾਈ। ਪੰਜ ਗਲਾਸ ਰੱਖ ਕੇ ਕਿੱਲਾ ਵੀ ਬਾਹਰੋਂ ਗਲਾਸ ਨੀਚੇ ਨਹੀਂ ਗਿਰਦਾ ਇਹਦਾ।
ਠੀਕ ਹੈ, ਠੀਕ ਹੈ, ਜਾ ਕੇ ਚੈੱਕ ਕਰ ਸਕਦੇ, ਡੈਮੋ ਲੈ ਕੇ ਵੀ ਖਰੀਦ ਸਕਦੇ ਆ।
ਸੱਤ ਸੱਤ ਫੁੱਟ ਰੋਟਾ।
ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਡੀ ਐਸ ਆਰ ਲੈ ਕੇ ਆਏ ਆ ਬੀਰਬਲ, ਬੀਰਬਲ ਕੰਪਨੀ ਦਾ ਤੇ ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਜਿਹੜਾ ਤੁਸੀਂ ਅੱਜ ਇਹ ਵਿਖਾਉਣ ਲਈ ਲੈ ਕੇ ਆਏ ਆ ਜੀ, ਤੇ ਇਹਦੇ ਬਾਰੇ।
ਹਾਂਜੀ ਵੀਰੇ, ਹਾਂਜੀ। ਇਹ ਬਾਈ ਹੋਰੀ ਆਏ ਆ ਕੰਪਨੀ ਤੋਂ ਜੀ, ਆਪਣੇ ਕੋਲ ਇਹਨਾਂ ਦੀ ਡੀਲਰਸ਼ਿਪ ਹੈ ਬੀਰਬਲ ਕੰਪਨੀ ਚੀਮਾ ਮੰਡੀ ਦੀ।
ਠੀਕ ਆ, ਠੀਕ ਆ ਜੀ। ਚੀਮਾ ਮੰਡੀ ਮੈਨੂਫੈਕਚਰ ਹੁੰਦਾ ਬੰਦ ਹੈ ਜਾਣੀ ਕਿ।
ਜੀ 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 ਜੀ,
ਠੀਕ ਆ। ਇਹਦੇ ਵਿੱਚ ਬਈ ਬਾਕੀ ਕੰਪਨੀਆਂ ਨਾਲ ਕੋਈ ਫਰਕ?
ਬਹੁਤ ਜ਼ਿਆਦਾ ਅੰਤਰ ਆ ਬਾਈ ਜੀ।
ਅੱਛਾ,
ਜਿਹੜੀ ਇਹ ਝੋਨੇ ਦੀ ਸਿੱਧੀ ਬਿਜਾਈ ਵਾਲੀ ਮਸ਼ੀਨ ਹੈ, ਡੀ ਐਸ ਆਰ ਬੋਲ ਦਿੰਦੇ ਨੇ ਇਹ।
ਠੀਕ ਆ, ਜਾਣੀ ਕਿ ਹੁਣ ਸੀਜ਼ਨ ਆ ਗਿਆ ਇਹਦਾ ਤੇ।
ਹਾਂਜੀ ਹਾਂ ਹਾਂ, ਹੁਣ ਸੀਜ਼ਨ ਹੈਗੀ, ਅਗਲੇ ਮਹੀਨੇ ਤੋਂ ਸਟਾਰਟ ਹੋ ਜਾਣੀ ਹੈ, ਜੂਨ ਤੋਂ, ਤੁਹਾਨੂੰ ਪਤਾ ਮਈ ਦੇ ਲਾਸਟ ਤੇ ਸਟਾਰਟ ਹੋ ਜਾਂਦਾ, ਬਿਜਾਈ ਤਾਂ ਸਟਾਰਟ ਹੀ ਹੈ ਅੱਜ ਤੋਂ ਤਕਰੀਬਨ।
ਹਾਂ, ਠੀਕ ਆ, ਹਾਂ ਹਾਂ,
ਇਹਦੇ ਇਹਦੇ ਜਿਹੜੀ ਮਸ਼ੀਨ ਹੈ, ਜਿਹੜੇ ਪਹਿਲਾਂ ਬੀਜਦੇ ਸੀਗੇ ਡੀ ਐਸ ਆਰ ਝੋਨੇ ਦੀ ਸਿੱਧੀ ਬਿਜਾਈ ਵਾਲੀ, ਉਸੇ ਤਰ੍ਹਾਂ ਬਾਈ ਜੀ ਜਿਹੜੀ ਆਹ ਮਸ਼ੀਨ ਹੈ ਇਹ ਤੇਰਾਂ ਪੋਰੀ ਹੈ ਡੀ ਐਸ ਆਰ, ਡਬਲ ਗੇਅਰ ਲੱਗਿਆ ਹੋਇਆ।
ਠੀਕ ਆ, ਠੀਕ ਆ। ਤੇਰਾਂ ਪੋਰੀ ਹੈ। ਠੀਕ ਆ।
ਇਹਦੀ ਖਾਸੀਅਤ ਇਹ ਹੈ, ਇਹ ਨਾ ਜਿਹੜੇ ਝੋਨੇ ਦੇ ਜਿਹੜੇ ਦਾਣੇ ਆ, ਇਹ ਚੁੰਡੀਆਂ ਨਾਲ ਆਉਂਦੇ ਆ
ਜਿਵੇਂ ਆਪਾਂ ਆਮ ਬੰਦਾ ਹੱਥ ਨਾਲ ਲਾਉਂਦਾ ਉਵੇਂ ਚੁੰਡੀ ਦੇ।
ਹਾਂ, ਸਟੈਪ
ਠੀਕ ਆ,
ਜੀ, ਚੁੰਡੀ ਦੇ ਸਟੈਪ
ਬਾਈ ਸਟੈਪ ਲਾਉਂਦੀ ਹੈ ਵੀਰੇ,
ਠੀਕ ਆ।
ਬਾਈ ਜਿੱਥੇ ਤੁਹਾਨੂੰ ਫਿੱਟ ਕਰ।
ਜਿੰਨੇ ਤੇ ਮਰਜ਼ੀ ਆਪਾਂ
ਜਿੰਨੀ ਵਿੱਥ ਤੇ ਲਾਉਣਾ ਵੀ ਓਨੀ ਵਿੱਥ ਤੇ ਉੱਗੂਗਾ।
ਉਹਨੇ
ਹਾਂ, ਚੁੰਡੀਆਂ ਨਾਲ।
ਮੇਨ ਗੱਲ ਜਿਹੜੀ ਦੱਸਣ ਵਾਲੀ ਆ।
ਹਾਂ, ਇਹਦੇ ਨਾਲ ਡਬਲ ਗੇਅਰ ਲੱਗਿਆ ਹੋਇਆ, ਦਿਖਾ ਦਿਓ ਨੇੜੇ ਕਰਕੇ।
ਠੀਕ ਆ।
ਇੱਕ ਗੇਰ ਆ ਰਿਹਾ ਵੀਰੇ,
ਆ ਗੇਅਰ ਇੱਕ ਆ ਰਿਹਾ।
ਹਾਂ, ਇੱਕ ਗੇਅਰ ਇਹ ਆ ਗਿਆ ਇੱਧਰ।
ਇੱਕ ਗੇਰ ਆ ਤੇ ਆ ਗਿਆ।
ਠੀਕ ਆ, ਡਬਲ ਗੇਅਰ ਆ।
ਹਾਂ, ਪਿੱਛੋਂ ਦੀ ਦਿਖਾ ਦਿੰਦੇ ਆ ਤੁਹਾਨੂੰ ਮਾੜਾ ਜਿਹਾ।
ਠੀਕ ਆ, ਹਾਂ, ਨਿਗਾਹ ਮਰਾ ਦਈਏ ਤੁਹਾਨੂੰ ਉੱਪਰ ਦੀ ਘੁੰਮ ਕੇ। ਡਬਲ ਗੇਅਰ ਲੱਗਿਆ ਤੇ ਰੰਗ ਪੇਂਟ ਬਹੁਤ ਸੋਹਣੀ ਬਣਾਈ ਆ ਮਸ਼ੀਨ, ਦੇਖਣ 'ਚ ਵੀ ਇਹ ਨਹੀਂ ਭੱਦੀ ਜੀ ਵੀ ਹੋਊਗੀ, ਲੈਣ ਸਾਰੀ ਤੁਹਾਨੂੰ ਪੁਰਾਣੀ ਲੱਗਣ ਲੱਗ ਪਊਗੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਰ ਤੁਸੀਂ ਦੇਖ ਸਕਦੇ ਆ, ਇੱਕ ਆ ਗੇਅਰ ਲੱਗਿਆ।
ਆਹ ਜਿਹੜਾ ਗੇਅਰ ਹੈ ਨਾ, ਹਾਂ, ਇਹ ਗੇਅਰ ਹੈ, ਇਸ ਤਰ੍ਹਾਂ ਜਦੋਂ ਇਹ ਚੱਲਦਾ, ਇਸ ਤਰ੍ਹਾਂ ਇਹ ਇਦਾਂ ਮਾਰਦੀ ਹੈ, ਇਸ ਤਰ੍ਹਾਂ ਇਹ ਚੋਬਿਆਂ ਨਾਲ।
ਠੀਕ ਠੀਕ ਆ, ਠੀਕ ਆ, ਸਟੈਪ ਬਾਈ ਸਟੈਪ।
ਹਾਂ, ਜਾਣੀ ਕਿ
ਚੋਬੇ ਲਾਉਂਦੀ ਹੈ ਵੀਰੇ ਗੱਠ ਕਿੱਟ ਦੇ,
ਠੀਕ ਆ,
ਚੁੰਡੀਆਂ ਨਾਲ
ਐ ਨਹੀਂ ਕਿ ਵੀ ਨਾਲ ਦੀ ਨਾਲ ਖੰਡਾਈ ਜਾਂਦੀ ਹੈ, ਸਟੈਪ ਬਾਈ ਸਟੈਪ ਲਾਉਂਦੀ ਹੈ।
ਠੀਕ ਆ, ਠੀਕ ਆ। ਚੋਬੇ ਲਾਉਂਦੀ ਆ।
ਵੀ ਲਾਉਂਦੀ ਹੈ। ਹਾਂ, ਜਿਹੜਾ ਉਹ ਉਹ ਗੇਅਰ ਹੈਗਾ ਉਹ ਆਪਣਾ ਇਹਦਾ ਬੀ ਸੈੱਟ ਕਰਦਾ ਹੈਗਾ, ਕੋਈ ਕਿੰਨਾ
ਠੀਕ ਆ, ਜਿੰਨ ਕਿੰਨਾ ਪਾਉਣਾ ਆਪਾਂ ਕਿੱਲੇ ਦਾ।
ਹਾਂ, ਕਿੰਨਾ ਪਾਉਣਾ?
ਜਿੱਥੇ ਵੀ ਹਾਂ ਸੈਟਿੰਗ ਕਰਤੀ ਉੱਥੇ ਬੀਜੂਗਾ, ਮਗਰ ਰੋਲਾ ਲੱਗਿਆ ਹੋਇਆ ਹੈਗਾ ਪੂਰਾ ਘੈਂਟ ਕਰ ਦਿੰਦਾ।
ਠੀਕ ਆ। ਇਹ ਵਾਹਨ ਨੂੰ ਉਰਿਆਂ ਨੂੰ ਪੱਧਰੇ ਕਰ ਦਿੰਦਾ ਮਗਰ।
ਹਾਂ, ਤਿੰਨ ਕਿਲੋ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂ
ਖਾਦ ਜਿੰਨੀ ਤੋਂ ਮਰਜ਼ੀ ਪਾ ਸਕਦੇ ਆ ਬਈ ਆਪਾਂ, ਘੱਟੋ ਘੱਟ ਜਿੰਨੀ ਮਰਜ਼ੀ ਪਾ ਸਕਦੇ ਹਾਂ।
ਠੀਕ ਆ, ਯਾਨੀ ਕਿ ਜਿਹੜੀ ਆਪਾਂ ਵਿੱਚ ਖਾਦ ਪਾਉਣੀ ਆ ਤਿੰਨ ਕਿੱਲੋ ਤੋਂ ਲੈ ਕੇ ਤੁਸੀਂ ਵੱਧ ਤੋਂ ਵੱਧ ਜਿੰਨੀ ਮਰਜ਼ੀ ਪਾ ਲਓ,
ਹਾਂ
ਹਾਂ
ਜਿੰਨੀ ਆਪਾਂ ਪਾਉਣੀ ਆ।
ਹਾਂ
ਹਾਂ,
ਤੇ ਬਾਕੀ ਇਹ ਤੋਂ ਝੋਨੇ ਤੋਂ ਬਗੈਰ ਬਈ ਕੋਈ ਹੋਰ ਇਹ ਕੀ ਕਰਦੀ ਬਜਾਏ?
ਸਾਰੀਆਂ ਸਬਜ਼ੀਆਂ, ਮੂੰਗੀ, ਕੋਈ ਵੀ ਤੁਸੀਂ ਫਸਲ ਮੱਕੀ,
ਠੀਕ
ਮੱਕੀ ਵਗੈਰਾ।
ਇਹਦੇ ਨਾਲ ਜੋ ਮਰਜ਼ੀ ਤੁਸੀਂ ਸਬਜ਼ੀਆਂ ਬੀਜ ਸਕਦੇ ਹੋ,
ਮੱਕੀ ਨਹੀਂ ਵੀਰੇ ਬੀਜਦੇ।
ਅੱਛਾ, ਥੋੜੇ ਬਰੀਕ ਬੀਜਾਂ ਵਾਲੀ।
ਮੱਕੀ ਸੌਰੀ।
ਹਾਂ, ਬਰੀਕ ਬੀਜਾਂ ਵਾਲੀ ਕੋਈ ਵੀ ਬੀਜ ਸਕਦੇ।
ਹਾਂ, ਬਰੀਕ ਵਾਲੀ ਕੋਈ ਵੀ ਚੀਜ਼ ਆਪਾਂ ਬੀਜ ਸਕਦੇ ਹਾਂ।
ਇਹਦੀਆਂ ਡਿਸਕਾਂ ਚੇਂਜ ਹੋ ਜਾਂਦੀਆਂ ਨੇ, ਉੱਪਰ ਪਲੇਟਾਂ ਨੇ ਵੀਰੇ, ਉਹ ਚੇਂਜ ਹੋ ਜਾਂਦੀਆਂ ਨੇ।
ਠੀਕ ਆ, ਠੀਕ ਆ।
ਹਾਂ
ਉਹਦੇ ਡਿਕਸਾਂ ਚੇਂਜ ਕਰਕੇ ਤੇ ਬੀਜ ਸਕਦੇ ਆ ਆਪਾਂ, ਹਨਾ। ਤੇ ਇਹਦੀ
ਹਾਂ, ਡਿਸਕਾਂ ਚੇਂਜ।
ਇੱਕ ਮਾੜਾ ਜਿਹਾ ਉੱਪਰ ਚੜ੍ਹ ਕੇ ਮਾੜਾ ਜਿਹਾ ਇੱਕ ਚੀਜ਼ ਦਿਖਾ ਦਈਏ ਥੋੜੀ ਜਿਹੀ, ਮਾੜੇ
ਕੀਮਤ ਕੀ ਆ? ਹਾਂ, ਉਹ ਦਿਖਾ ਦਿੰਦੇ ਆ।
ਆ ਜਾਓ।
ਦੇ ਅੱਗੇ ਪਲਾਸਟਿਕ ਦੇ ਹੁੰਦੇ, ਇਹ ਦੇਗੀ ਨੇ, ਦੇਗੀ।
ਅੱਛਾ, ਆਹ ਦੇਗੀ ਤਵੇ ਲੱਗੇ ਹੋਏ ਸਾਰੇ, ਤੁਸੀਂ ਦੇਖ ਸਕਦੇ ਆ ਦੇਗੀ ਤਵੇ ਆ।
ਹਾਂ
ਤੇ ਇਹ
ਹਾਂਜੀ, ਇਹ ਅਲੱਗ-ਅਲੱਗ ਇਹਦੀ ਟੋਕਰੀ ਬਣੀ ਹੋਈ ਹੈ। ਇਹ ਬੀਜ ਵਾਲੀ ਆ ਗਈ, ਅੱਗੇ ਇਹਦੇ 'ਚ ਇਹ ਜਿਹੜੀ ਟੋਕਰੀ ਹੈ ਇਹ ਇਹਦੀ ਖਾਦ ਵਾਲੀ ਆ ਗਈ।
ਠੀਕ ਆ, ਇਹ ਖਾਦ ਵਾਲੀ ਆ, ਆਪਾਂ ਚੱਕ ਕੇ ਵਿਖਾ ਦਈਏ,
ਹਾਂਜੀ ਹਾਂ, ਆ ਦੇਖ,
ਤੁਸੀਂ ਵੇਖ ਸਕਦੇ ਆ ਪੂਰੀ। ਇਹ ਨਹੀਂ ਰੇਹ ਵਿੱਚ ਫਸਦੀ ਫੁਸਦੀ ਨਹੀਂ ਨਾ ਇਹ ਚ, ਉਹ ਕੰਮ ਨਹੀਂ ਕਿ ਰੇਹ
ਨਾ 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 ਨਾ,
ਇੱਕ ਨੰਬਰ ਕੁਆਲਿਟੀ ਆ ਵੀਰੇ।
ਵਿੱਚ ਤੁਸੀਂ ਸੋਟੀਆਂ ਮਾਰੀ ਜਾਓਗੇ, ਧੱਕੇ ਮਾਰੋਗੇ।
ਹਾਂ ਹਾਂ,
ਇੱਕ ਨੰਬਰ ਕੰਮ ਆ,
ਹਰਿਆਣਾ 'ਚ ਤਾਂ ਚਾਰ ਹਜ਼ਾਰ ਕਿੱਲੇ ਤੇ ਸਬਸਿਡੀ ਵੀ ਹੈ ਬਾਈ, ਜੇ ਆਪਾਂ ਇਹਦੀ ਬਿਜਾਈ ਕਰਦੇ ਹਰਿਆਣੇ 'ਚ।
ਸਬਸਿਡੀ ਮਿਲੂਗੀ ਤੇ।
ਹਰਿਆਣੇ 'ਚ ਜੇ ਕਿੱਲਾ ਵੀ ਤਾਂ ਚਾਰ ਹਜ਼ਾਰ ਸਬਸਿਡੀ ਹੈ ਤੇ ਵੀਰੇ।
ਠੀਕ ਆ, ਹਰਿਆਣੇ 'ਚ ਹੈ।
ਹਾਂ, ਹਰਿਆਣੇ 'ਚ ਵੀਰੇ।
ਤੇ ਇੱਥੇ ਆਪਣੇ ਪੰਜਾਬ 'ਚ ਸਬਸਿਡੀ ਬਈ
ਬਾਈ ਯਾਰ ਪੰਜਾਬ ਦਾ ਆਪਾਂ ਨੂੰ
ਸਰਕਾਰ ਤੇ ਡਿਪੈਂਡ ਕਰਦਾ ਵੀ ਜੇ ਸਰਕਾਰ ਸਬਸਿਡੀ ਦਿੰਦੀ ਹੈ ਤਾਂ ਆਓ ਪਾਸ।
ਦਊਗੀ ਤਾਂ ਇਹ ਆਪਣਾ ਪਾਸ ਆ
ਇਹ ਪਾਸ ਆ,
ਹਾਂ
ਬਸ। ਠੀਕ ਹੈ, ਇਹਦੀ
ਲੋਨ ਪਾਸ ਆ ਬਾਈ, ਫੁੱਲ ਲੋਨ ਪਾਸ।
ਲੋਨ ਵੀ ਹੋ ਜੂਗਾ ਇਹ 'ਤੇ।
ਹਾਂ, ਨੱਬੇ ਪਰਸੈਂਟ ਲੋਨ ਹੋ ਜਾਂਦਾ ਇਹ ਤੇ ਛੇ ਪਰਸੈਂਟ ਵਾਲਾ ਉਹ
ਹਾਂ, ਫੁੱਲ ਲੋਨ ਹੋ ਜੂ।
ਠੀਕ ਆ,
ਸਕੀਮ ਚ ਆਉਂਦੇ ਆ ਸਾਰੇ ਇੰਪਲੀਮੈਂਟ ਆਪਣੇ ਵੀਰਵਾਲ ਦੇ, ਜਿਵੇਂ ਡੀ ਐਸ ਆਰ ਹੋ ਗਈ, ਪਿੱਛੇ ਸੁਪਰ ਸੁਪਰ ਸੀਡਰ ਹੋ ਗਿਆ ਤੇ ਰੋਟਾਵੇਟਰ ਹੋ ਗਿਆ, ਕੰਪਿਊਟਰ ਕਰਾਹਾ ਹੋ ਗਿਆ, ਕੋਈ ਵੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਹਦੀ ਕੀਮਤ ਦੱਸ ਦਿਓ ਜੀ, ਇਹਦੀ ਕੀਮਤ ਕੀ ਚੱਲ ਰਹੀ ਆ?
ਇਹਦੀ ਕੀਮਤ ਇੱਕ ਲੱਖ ਸੈਂਤੀ ਹਜ਼ਾਰ
ਤੇ ਇੱਕ ਲੱਖ ਸੈਂਤੀ ਹਜ਼ਾਰ।
ਇੱਕ ਲੱਖ ਸੈਂਤੀ ਹਜ਼ਾਰ ਰੁਪਈਆ।
ਰੁਪਏ। ਹਾਂ,
ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ ਉਹਦਾ ਮਾਨਤਾ ਨਹੀਂ।
ਮਾਨਤਾਨ ਫੁੱਲ ਹੋਊਗਾ।
ਤੇ ਤੁਸੀਂ ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਹੈਗਾ ਜੀ ਆਪਣਾ ਪਚਾਨਵੇਂ ਤਰਾਨਵੇਂ double zero double zero triple zero ਬਿਆਲੀ,
ਪਚਾਨਵੇਂ ਤਰਾਨਵੇਂ double zero double zero triple zero ਬਿਆਲੀ। ਤੇ ਆਪਣੀ ਬ੍ਰਾਂਚ ਹੈਗੀ ਬਠਿੰਡੇ, ਬਠਿੰਡੇ ਜਿਹੜਾ ਮੱਛੀ ਚੌਂਕ ਆ ਉਹਦੇ ਥੱਲੇ।
ਬਠਿੰਡੇ। ਹਾਂ ਹਾਂ, I T ਚੌਂਕ 'ਚ। ਦੁਬਾਰਾ ਨੰਬਰ, ਦੂਸਰਾ ਨੰਬਰ ਵੀ ਸੁਣ ਲਓ, ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਹਾਂ ਹਾਂਜੀ, ਠੀਕ ਆ। ਆਪਾਂ ਥੋੜ੍ਹੀ ਜਾਣਕਾਰੀ ਕੰਪਿਊਟਰ ਕੰਪਿਊਟਰ ਕਿਰਾਏ ਦੀ ਵੀ ਲੈ ਲਈਏ।
ਹਾਂਜੀ
ਹਾਂਜੀ ਹਾਂਜੀ।
ਇਹ ਸੱਤ ਫੁੱਟਾ ਹਨਾ, ਸੱਤ ਫੁੱਟਾ ਕੰਪਿਊਟਰ ਕਿਰਾਇਆ ਤੇ ਇਹਦੇ ਨਾਲ ਬਈ ਇਹਦਾ ਜਿਹੜਾ ਸਿਸਟਮ ਦੇਣਾ ਆਪਾਂ।
ਹਾਂਜੀ ਹਾਂ, ਸੱਤ ਫੁੱਟ ਬਾਹਠ। ਇਹ ਸਪੋਰਟਸ ਮਾਡਲ ਹੈ, ਇਹਦੇ ਨਾਲ ਟੀ ਐਨ ਡੀ ਦਾ ਵੀ ਲੱਗ ਜਾਂਦਾ ਹੈ, ਲਿੰਕਾ ਦਾ, ਸਪੈਕਟਰਾ ਦਾ, ਜਿਹੜਾ ਵੀ ਉਹ ਤਾਂ ਗਾਹਕ ਤੇ ਡਿਮਾਂਡ ਤੇ ਜਿਹੜਾ ਨਿਰਭਰ ਕਰਦਾ।
ਠੀਕ ਆ, ਠੀਕ ਆ, ਠੀਕ ਆ। ਜਿਹੜਾ ਅਗਲਾ ਪਸੰਦ ਕਰੂਗਾ,
ਹਾਂਜੀ ਹਾਂ,
ਇਹਦੇ ਕਿ ਦੋ ਮਾਡਲ ਨੇ ਵੀਰੇ, ਇੱਕ ਮਾਡਲ ਉੱਧਰ ਖੜਾ ਆਪਣਾ।
ਜਿਹੜਾ ਅਗਲਾ ਪਸੰਦ ਕਰੂਗਾ।
ਇਹ ਦੋ ਲੱਖ ਪਝੱਤਰ ਹਜ਼ਾਰ ਤੋਂ ਸਟਾਰਟ ਹੋ ਜਾਂਦਾ।
ਠੀਕ, ਇਹ ਦੋ ਇਹਦੀ ਕੀਮਤ ਕੀ ਜਿਹੜਾ ਆਪਾਂ ਵੇਖ ਰਹੇ ਹਾਂ?
ਜੇ ਤੁਸੀਂ ਇਹਦਾ ਯਾਰ ਇਹ ਬਾਗਟ ਤਾਂ ਜਿਹੜੀ ਮਰਜ਼ੀ ਲਾ ਲਓ, ਉਹ ਤਾਂ ਸਿਸਟਮ ਤੇ
ਠੀਕ ਆ,
ਡਿਪੈਂਡ ਕਰਦਾ ਵੀਰੇ।
ਡਿਪੈਂਡ ਕਰਦਾ।
ਠੀਕ ਆ,
ਤੁਸੀਂ ਫੋਨ ਕਰ ਲਓ ਜਦੋਂ ਮਰਜ਼ੀ, ਇਹ ਆਪਣੇ ਜਿਹੜੇ ਕਸਟਮਰ ਕੇਅਰ ਦੇ ਨੰਬਰ, ਫੈਕਟਰੀ ਦੇ ਨੰਬਰ ਨੇ।
ਠੀਕ ਆ। ਜਿਹੜੇ ਆਪਣੇ ਮੇਨ ਡੀਲਰਸ਼ਿਪ ਦੇ ਨੰਬਰ ਆ ਫੈਕਟਰੀ ਦੇ, ਉੱਥੇ ਤੁਸੀਂ ਗੱਲਬਾਤ ਕਰਕੇ ਤੁਸੀਂ ਪਤਾ ਕਰ ਸਕਦੇ ਆ।
ਹਾਂ, ਉੱਥੋਂ ਕਸਟਮਰ ਕੇਅਰ ਤੇ ਵੀ ਕਰ ਸਕਦੇ ਹੋ। ਠੀਕ ਹੈ।
ਇੱਕ ਆਪਣਾ ਮਾਡਲ ਵੀਰੇ ਆਪਾਂ,
ਹੋਰਾਂ ਕੋਲੇ ਅੱਗੇ ਹੈਗਾ ਜੀ ਰੂਟਾਵੇਟਰ।
ਇਹ ਵਾਈਬ੍ਰੇਸ਼ਨ ਫ੍ਰੀ ਰੂਟਾਵੇਟਰ ਵੀਰੇ। ਪੰਜ ਗਲਾਸ ਇਹਦੇ ਉੱਪਰ ਰੱਖ ਕੇ ਰੱਖ ਚਲਾਉਂਦਾ,
ਕੀ ਫਰਕ ਆ ਬਾਈ ਇਹਦਾ? ਅੱਛਾ, ਵਾਈਬ੍ਰੇਸ਼ਨ ਫ੍ਰੀ,
ਵਾਈਬ੍ਰੇਸ਼ਨ ਨਹੀਂ ਕਰਦਾ।
ਵਾਈਬ੍ਰੇਸ਼ਨ ਜ਼ੀਰੋ ਹੈ ਵੀਰੇ ਇਹਦੀ।
ਠੀਕ ਹੈ। ਯਾਨੀ ਕਿ ਇਹ ਨਹੀਂ ਟਰੈਕਟਰ ਦੇ ਮਗਰਾੜਾਂ ਨੂੰ ਨਹੀਂ ਝਟਕਾ ਨਹੀਂ ਦਿੰਦਾ, ਕੰਬਦੇ ਨਹੀਂ ਮਗਰਾੜ।
ਬਿਲਕੁਲ ਨਹੀਂ ਕੰਮ ਵੀਰੇ ਬਾਈ। ਪੰਜ ਗਲਾਸ ਰੱਖ ਕੇ ਕਿੱਲਾ ਵੀ ਬਾਹਰੋਂ ਗਲਾਸ ਨੀਚੇ ਨਹੀਂ ਗਿਰਦਾ ਇਹਦਾ।
ਠੀਕ ਹੈ, ਠੀਕ ਹੈ। ਜਾ ਕੇ ਚੈੱਕ ਕਰ ਸਕਦੇ, ਡੈਮੋ ਲੈ ਕੇ ਵੀ ਖਰੀਦ ਸਕਦੇ ਆ।
ਸੱਤ ਸੱਤ ਫੁੱਟ ਰੋਟੋਵੇਟਰ ਤੋਂ ਸਟਾਰਟ ਹੋ ਕੇ ਤੇਰਾਂ ਫੁੱਟ ਤੋਂ ਪੰਦਰਾਂ ਫੁੱਟ ਤੱਕ, ਤਿੰਨ ਫੁੱਟ ਤੋਂ ਸੌਰੀ,
ਤਿੰਨ ਫੁੱਟ ਤੋਂ ਲੈ ਕੇ ਵੀਰੇ, ਤਿੰਨ ਫੁੱਟ ਤੋਂ ਲੈ ਕੇ ਬਾਰਾਂ।
ਬਲੇਡ ਵਗੈਰਾ ਤੁਹਾਨੂੰ ਪਤਾ ਕਿੰਨੇ ਹੋਣਗੇ ਜੀ ਇਹਦੇ?
ਇਹ ਅਲੱਗ-ਅਲੱਗ ਹੈ। ਜਿਹੜੇ ਅੱਠ ਫੁੱਟ 'ਚ ਸਟਾਰਟ ਵੇਟ ਆ ਰਹੇ ਆ, ਕਿਸੇ 'ਚ ਬਾਹਠ ਆ ਰਹੇ ਆ, ਅਲੱਗ-ਅਲੱਗ ਹੈ।
ਠੀਕ ਹੈ ਜੀ, ਅਲੱਗ ਅਲੱਗ ਆ।
ਹਾਂ,
ਹੈਵੀ ਵਾਲਾ ਦਾ ਬਈ ਫੀਡ ਸਾਫਟ ਹੈ ਤੇ ਆਪਾਂ ਕੋਈ ਕੰਪਨੀ ਫੱਟੇ ਨੀਚੇ ਪਾਈਪ ਨਹੀਂ ਦਿੰਦੀ, ਆਪਾਂ ਨੀਚੇ ਪਾਈਪ ਲਾਉਣੇ ਵੀ ਫੱਟਾ ਗਲੇ ਨਾਲ।
ਠੀਕ ਆ, ਠੀਕ ਆ, ਠੀਕ ਆ,
ਤੇ ਇਹਦਾ ਹੈਵੀ ਵਾਲਾ ਰੂਟਰ ਇੰਨਾ ਮੋਟਾ ਕੋਈ ਰੂਟਰ ਨਹੀਂ ਦਿੰਦਾ ਆਪਣਾ, ਜਿਹਦੇ ਕਰਕੇ ਵਾਈਬ੍ਰੇਸ਼ਨ ਫ੍ਰੀ ਹੈ, ਝੜਕਦਾ ਨਹੀਂ ਹੈਗਾ।
ਠੀਕ ਹੈ ਬਾਈ।
ਬੋਰਨ ਸਟੀਲ ਦੇ ਬਲੇਡ ਨੇ ਆਪਣੇ।
ਸਟੀਲ ਦੇ ਬਲੇਡ ਆ, ਯਾਨੀ ਕਿ ਘੱਟ ਘਸਾਈ ਵਾਲੇ।
ਹਾਂ, ਘੱਟ ਘਸਾਈ ਵਾਲੇ
ਐਲ ਸੀ ਟਾਈਪ। ਹਾਂ,
ਹਾਂ, ਠੀਕ ਆ, ਬਾਕੀ ਜਿਵੇਂ ਕਈ ਵਾਰ ਗਾਹਕ ਕਹਿੰਦਾ ਨੱਕੇ ਭੀੜੇ ਕਰਨੇ, ਉਹ ਵੀ ਕਰਕੇ ਦਿੰਨੇ ਆ, ਉਹ ਵੀ ਕਰਕੇ ਦਿੰਨੇ ਆ, ਵਾਈਬ੍ਰੇਸ਼ਨ ਵਗੈਰਾ ਦਾ।
ਐਲ ਸੀ ਟਾਈਪ ਦੋਨੋਂ ਸਾਈਡ ਆਪਾਂ ਨੂੰ ਡਿਸਕਾਂ ਦਿੰਦੇ ਆ ਡਬਲ ਗੇਂਟਾਂ ਦੀਆਂ। ਹਾਂ, ਉਹ ਵੀ ਕਰਕੇ ਦਿੰਦੇ ਆ। ਹਾਂ
ਤਵੀਆਂ ਦੋਨੋਂ ਸਾਈਡ ਨਹੀਂ, ਇੱਕ ਵਿੱਚ ਕੰਪਨੀ ਇੱਕ ਦਿੰਦੀਆਂ, ਕੋਈ ਦਿੰਦੇ ਹੀ ਨਹੀਂਗਾ,
ਹਾਂ,
ਹਾਂ, ਤਾਂ ਤਵੀਆਂ ਮਿਲਣਗੀਆਂ।
ਦੋਨੋਂ ਸਾਈਡ ਤਵੀਆਂ।
ਦੋਵੇਂ ਤੇ ਸਾਈਡ ਤਵੀਆਂ ਨਾਲ ਹੀ ਮਿਲਣਗੀਆਂ।
ਹਾਈਵੇ ਵਾਲਾ ਬਾਈ ਇਹਦਾ ਤੇਈ ਤੇਰਾਂ ਦਾ ਗੇਅਰ ਹੈ ਤੇ ਉਹ ਵੱਡੇ ਵਾਲਾ ਗੇਅਰ ਆਪਣਾ ਹੈਗਾ ਇੱਕੀ ਬੱਤੀ ਅਠਾਈ ਦਾ,
ਠੀਕ ਆ, ਠੀਕ ਆ, ਠੀਕ ਆ ਬਾਈ,
ਇੱਕ ਹੋਰ ਇੱਕ ਹੋਰ ਚੀਜ਼ ਹੈ ਜਿਹੜੀ ਖਾਸੀਅਤ ਹੈ, ਜਿਹੜੀ ਆਹ ਚੀਜ਼ਾਂ ਨਾ ਇਹ
ਉਹ ਵੀ ਹੈਵੀ ਵਾਲਾ।
ਠੀਕ ਹੈ ਜੀ, ਠੀਕ ਆ, ਸਾਰਾ ਕੁਝ ਦੇਗੀ ਇਹ।
ਦੇਗੀ ਨੇ ਉੱਪਰ ਬਣੀਆਂ ਹੋਈਆਂ। ਆਹ ਸ਼ਾਫਟ ਦੇਖੋ ਕਿੰਨੀ ਸੋਹਣੀ ਹੈ, ਪਾਊਡਰ ਕੋਟਿੰਗ ਜਿਹੜਾ
ਠੀਕ ਆ, ਠੀਕ ਹੈ ਜੀ,
ਬਾਕੀ ਬਾਕੀ ਵੀਰੇ ਇਹਦੀ
ਪੇਂਟ ਹੋਊਗਾ ਇਹਦਾ।
ਠੀਕ,
ਆਪਣੀ ਸੀਲ ਨਹੀਂ ਲੀਕ ਹੋਊਗੀ। ਇਹ ਮਕੈਨੀਕਲੀ ਹੱਬ ਆ, ਮਕੈਨੀਕਲੀ ਸੀਲ ਆ, ਆਪ ਆਪ ਸੀਲਾਂ ਪਾਉਣੇ ਆ।
ਠੀਕ ਹੈ ਜੀ।
ਨਾਰਮਲ ਚਾਹ ਹੁੰਦੀ ਹੈ।
ਖੁਦ ਆ ਖੁਦ ਦੀਆਂ ਤਿਆਰ ਕੀਤੀਆਂ ਹੋਈਆਂ।
ਹਾਂ ਵੀਰੇ, ਨਾਰਮਲ ਕੰਪਨੀ ਆਪ ਪਾਉਂਦੇ, ਲੀਕ ਹੋ ਜਾਂਦੀ ਆ।
ਠੀਕ ਆ, ਇਹ ਨਹੀਂ ਕਿ ਸੀਜ਼ਨ ਦੇ ਵਿੱਚ ਆ ਕੇ ਸੀਲਾਂ ਹੀ ਬਦਲੀ ਜਾਵਾਂਗੇ ਆਪਾਂ, ਸੁੱਕਦੀ ਨਹੀਂ, ਕਰਦੀ ਨਹੀਂ, ਆਈਂ ਰਹੂਗੀ।
ਹਾਂ, ਕੁਛ ਨਹੀਂ ਕਰਦੀ ਬਾਈ, ਲੀਕੇਜ ਦੀ ਕੋਈ ਪ੍ਰੋਬਲਮ ਨਹੀਂ ਆਪਣੀ, ਮਕੈਨੀਕਲੀ ਹੱਬ।
ਠੀਕ ਹੈ, ਤੇ ਇਹਦੀ ਬਈ ਕੀਮਤ ਦੱਸ ਦਿਓ।
ਇਹਦੀ ਵੀਰੇ ਕਿੰਨੀ ਆਪਣੀ ਉਰੇ?
ਅੱਠ ਫੁੱਟਾ ਇਹ,
ਹਾਂ,
ਹਾਂਜੀ,
ਇਹਦੀ ਕੀਮਤ ਹੈਗੀ ਬਾਈ ਜੀ ਸਵਾ ਲੱਖ ਰੁਪਏ।
ਸਵਾ ਲੱਖ ਰੁਪਈਆ।
ਹਾਂ, ਡਿਮਾਂਡ ਹੈਗੀ। ਬਾਕੀ ਤੁਹਾਡਾ ਜੋ ਕੋਈ ਵੀਡੀਓ ਦੇਖ ਕੇ ਆਊਗਾ, ਪੰਜ ਸੱਤ ਹਜ਼ਾਰ ਰੁਪਇਆ ਤੁਹਾਡਾ ਮਾਣ ਤਾਣ
ਪੂਰਾ ਆਪਾਂ ਮੰਨਦਾ।
ਹਾਂ,
ਕਰਾਂਗੇ।
ਹਾਂ
ਗਾਹਕ ਇੱਕ ਵਾਰੀ ਆ ਕੇ ਚੀਜ਼ ਦੇਖੇ ਸਹੀ,
ਇੱਕ ਵਾਰੀ ਜੇ ਲੈਣ ਲੱਗਿਆ ਆਪਾਂ ਇਹ ਨਹੀਂ ਕਹਿੰਦੇ ਲੈ ਕੇ ਜਾਓ, ਪਰ ਚੈੱਕ ਜ਼ਰੂਰ ਕਰਕੇ ਜਾਵੇ।
ਹਾਂ ਚੈੱਕ ਕਰਕੇ ਜਾਓ, ਕੋਈ ਚੱਕਰ ਨਹੀਂ, ਫੁੱਲ ਮਾਣ ਤਾਣ ਕਰਾਂਗੇ, ਕਿਉਂਕਿ ਸਾਡੇ ਕੋਲ ਨਵੀਂ ਡੀਲਰਸ਼ਿਪ ਐਵੇਂ ਕਹੀਏ ਸੰਦ ਵਧੀਆ ਵਿਕ ਰਹੇ ਆ, ਕੋਈ ਚੱਕਰ ਨਹੀਂ,
ਹਾਂ, ਠੀਕ ਆ, ਠੀਕ ਆ, ਚੰਗੀ ਡਿਮਾਂਡ ਆ।
ਹੂੰ, ਚਾਰ ਸਪਰਿੰਗ ਮਿਲਣਗੇ ਬਈ ਆਪਣੇ ਫੱਟੇ
ਚੰਗੀ ਡਿਮਾਂਡ ਆ। ਇਹ ਨਹੀਂ ਹੈਗਾ ਵੀ
ਠੀਕ ਆ, ਮਗਰ ਜਿਹੜੇ ਫੱਟੇ ਤੇ ਲੱਗਿਆ।
ਦੇ, ਦੂਜੇ ਕੰਪਨੀ ਦੋ ਦਿਨ ਚਾਰ ਲਾਉਣੇ ਆਪਾਂ।
ਠੀਕ ਆ, ਠੀਕ ਆ। ਤੇ ਅੱਗੇ ਆਪਣੇ ਜਿਹੜਾ ਆ ਸੀਗਾ ਨਵਾਂ ਮਾਡਲ।
ਹਾਂ, ਇਹ ਡਾਇਨਾਮਿਕ ਮਾਡਲ ਹੈ ਵੀਰੇ।
ਡਾਇਨਾਮਿਕ ਮਾਡਲ ਆ ਗਿਆ ਇਹ ਬਾਗਟ ਦਾ, ਇਹ ਵੀ ਸੱਤ ਫੁੱਟ ਸਾਢੇ ਸੱਤ ਫੁੱਟ ਸਾਰੇ ਤਰ੍ਹਾਂ ਦੇ ਮਿਲ ਜਾਂਦੇ, ਸਾਰੇ ਸਿਸਟਮ ਮਿਲਣਗੇ।
ਠੀਕ ਆ, ਤੇ
ਤੇ ਪੀ ਐਨ ਡੀ ਦਾ ਲਵਾ ਲਓ, ਚਾਹੇ ਚਾਹੇ ਲੇਕਾ ਦਾ ਲਵਾ ਲਓ, ਉਹ ਤਾਂ ਉਦੋਂ ਫਿਰ ਉਸ ਤੇ ਕੋਸਟ ਦੇ ਜਿਹੜੇ।
ਠੀਕ ਆ। ਬਾਕੀ ਇਹ ਸੈਂਟਰ ਪੈਨ ਵਾਲਾ ਹਨਾ, ਅੱਗੇ ਪਿੱਛੇ ਟਾਇਰਾਂ ਵਾਲਾ,
ਹਾਂ
ਹਾਂ
ਜਿਹੜਾ ਜਿਹਨੂੰ ਗਾਹਕ ਪਸੰਦ ਕਰਦਾ
ਹਾਂਜੀ ਹਾਂ
ਹਾਂ ਵੀਰੇ, ਹੈਵੀ ਵਾਲਾ ਮਾਡਲ ਬਾਈ ਇਹਦਾ ਇੱਕ ਵੀ ਇਹਦੇ 'ਚ ਜੋੜ ਨਹੀਂ ਮਿਲੂਗਾ ਆਪਾਂ ਨੂੰ।
ਮੌਕੇ ਦੇ ਸਮੇਂ ਦਾ।
ਕਈ ਕੰਪਨੀ ਪਾਸੇ ਡੰਡਾ ਲਾ ਕੇ ਦੋ ਲਾ ਦੇਣੇ, ਆਪਣੇ ਬਗੈਰ ਜੋੜ ਤੋਂ
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਚੀਜ਼ ਹੋਰ ਦੇਖੋ ਇਹਦੀ ਨਾ, ਜਿਹੜੀ ਆਹ ਚੀਜ਼ ਬਣੀ ਹੱਬਾ ਦੇਖੋ, ਜਿਵੇਂ ਝੋਲ ਨਹੀਂ ਮਾਰਦੇ, ਪੂਰਾ ਫੁੱਲ ਹੈਵੀ ਲਾਇਆ ਹੋਇਆ ਜਗਾੜਾ,
ਠੀਕ ਹੈ ਜੀ। ਮਜ਼ਬੂਤ ਆ ਕੰਮ ਪੂਰਾ।
ਫੁੱਲ ਹੈਵੀ ਸਿਸਟਮ ਹੈ ਵੀ, ਹਲਕਾ ਕੋਈ ਕੰਮ ਨਹੀਂ ਹੈਗਾ ਆਪਣਾ।
ਮਜ਼ਬੂਤ ਪੂਰਾ ਫੁੱਲ।
ਠੀਕ ਆ। ਕਈ ਵਾਰ ਕੀ ਹੁੰਦਾ ਕਿ ਦੂਰ ਭੇਜਣ ਲੱਗ ਪੈਂਦੇ ਆਪਾਂ, ਉਹ ਤਾਂ ਰਾਹ 'ਚ ਹੀ ਟੁੱਟ ਜਾਂਦੇ ਆ, ਪਰ ਇਹ ਉਹ
ਗੁੱਡੀਅਰ ਕੰਪਨੀ ਦੇ ਟਾਇਰ ਹੋਣਗੇ,
ਹਾਂ ਹਾਂ ਵੀਰੇ, ਉਹ ਕੰਮ ਨਹੀਂ।
ਕੰਮ ਨਹੀਂਗਾ, ਦੂਰ ਨੇੜੇ ਜਿੱਥੇ ਮਰਜ਼ੀ ਲਈ ਫਿਰੋ।
ਟੂਲ ਤੇ ਵੀ ਆਪਾਂ ਨੂੰ ਕੋਈ ਨਹੀਂ ਮਿਲਦਾ ਬਈ, ਜੋੜ ਹੀ ਨਹੀਂ ਹੈਗਾ, ਜੁਆਇੰਟ ਹੀ ਨਹੀਂ ਹੈਗਾ ਕਿਤੇ, ਫਿਕਸ ਆ ਸਾਰਾ ਕੁਝ।
ਬਸ ਠੀਕ ਆ।
ਪੂਰਾ ਸਿਰਾ ਚੀਜ਼ ਮਿਲੂਗੀ, ਕੋਈ ਵੀ ਚੀਜ਼ ਹੈ ਜਿਵੇਂ ਮਰਜ਼ੀ
ਤੁਸੀਂ ਵੇਖ ਸਕਦੇ ਟੂਲ ਵਗੈਰਾ।
ਹਾਂ, ਫਿਕਸ ਆ ਵੀਰੇ, ਜੋੜ ਨਹੀਂ ਹੈਗਾ ਵੀਰੇ,
ਦੇਖੋ, ਕੋਈ ਜੋੜ ਨਹੀਂ ਹੈਗਾ।
ਹਾਂ, ਠੀਕ ਹੈ ਬਾਈ।
ਬਗੈਰ ਜੋੜ ਤੋਂ ਆ।
ਟੂਲ ਚੰਗੇ ਸਾਰੇ, ਕਿਤੇ ਵੀ ਕਿਤੇ ਬਾਗ ਕਿਤੇ
ਤੁਸੀਂ ਇਹਨਾਂ ਵਿੱਚੋਂ ਕੋਈ ਵੀ ਚੀਜ਼ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਆ। ਇਹ ਨਹੀਂ ਨਾ ਹੀ ਨਾਲ ਟਾਇਰ ਵੀ ਪੱਕੇ ਆ ਨਾ, ਚਾਰੇ ਟਾਇਰ ਵੀ ਗੁੱਡੀਅਰ ਦੇ ਪਾ ਕੇ ਦੇਣਗੇ, ਕੰਪਨੀ ਦੇ ਪਾ ਕੇ ਦੇਣਗੇ।
ਕੰਪਨੀ ਦੇ ਪਾ ਕੇ ਦੇਣਾ।
ਹਾਂ, ਤੇ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਰੂਟਾਵੇਟਰ, ਡੀ ਐਸ ਆਰ ਤੇ ਕੰਪਿਊਟਰ ਕਰਾਹਾ ਤੇ ਹੋਰ ਇੰਪਲੀਮੈਂਟ ਕਿਹੜਾ ਆਉਂਦਾ ਬਾਈ ਤੁਹਾਡਾ?
ਛੋਟੇ ਤੋਂ ਇੰਪਲੀਮੈਂਟ ਬਣਾਉਣਾ ਵੀਰੇ। ਕੰਪਨੀ ਦੇ ਸਾਰੇ implement, rotavator, super seeder,
trolley ਵੀਰੇ, ਕੋਈ ਵੀ ਸੰਦ ਬਣਾਓ।
ਠੀਕ ਆ, ਕੋਈ ਵੀ ਚੀਜ਼ ਆ ਇੱਧਰ ਵੈਸੇ ਵੇਖ ਸਕਦੇ, ਫੋਟੋਆਂ ਵਗੈਰਾ ਵੀ ਲੱਗੀਆਂ ਵੀਆਂ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਖਰੀਦ ਸਕਦੇ ਆ, ਚੌਪਰ ਵਗੈਰਾ ਹਰੇਕ ਚੀਜ਼ ਹੀ ਮਿਲੂਗੀ।
trolley, D S R, Birbal ਹਰੇਕ ਚੀਜ਼ ਮਿਲਦਾ।
ਤੇ ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।
ਧੰਨਵਾਦ ਭਰਾ, ਤੁਸੀਂ ਆਏ, ਸਾਡੇ ਲਈ ਸਮਾਂ ਕੀਤਾ, ਸਮਾਂ ਕੱਢਿਆ।
ਠੀਕ ਹੈ ਜੀ, ਤਦ ਤੱਕ ਧੰਨਵਾਦ।
ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ।